ਹਾਂਜੀ ਦੋਸਤੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel Muktsar dairy farm ਤੇ, ਨਾਲ ਹੀ Facebook page ਤੇ। ਦੋਸਤੋ, ਅੱਜ ਤੋਂ ਫੇਰ ਦੁਬਾਰਾ ਆਪਾਂ ਪਹੁੰਚੇ ਹੋਏ ਹਾਂ ਪਸ਼ੂ ਮੰਡੀ Dabwali। ਇੱਥੇ ਹਰੇਕ ਐਤਵਾਰ ਇਹ ਮੰਡੀ ਲੱਗਦੀ ਆ। ਤੁਹਾਨੂੰ ਇਸੇ ਮੰਡੀ 'ਚ ਗਾਵਾਂ ਵੀ ਮਿਲ ਜਾਣਗੀਆਂ ਤੇ ਮੱਝਾਂ ਵੀ ਮਿਲ ਜਾਣਗੀਆਂ। ਕਾਫੀ ਸ਼ਾਨਦਾਰ ਚੰਗੀ ਕੁਆਲਿਟੀ ਤੇ ਇੱਥੇ ਗਾਵਾਂ ਤੇ ਮੱਝਾਂ ਪਹੁੰਚਦੀਆਂ ਨੇ। ਹਰੇਕ ਐਤਵਾਰ ਨੂੰ ਇਹ ਮੰਡੀ ਪੰਜਾਬ ਹਰਿਆਣਾ ਦੇ ਬਿਲਕੁਲ ਬਾਰਡਰ ਤੇ ਮੰਡੀ ਲੱਗਦੀ ਆ। ਦੇਖ ਸਕਦੇ ਹੋ ਕਾਫੀ ਸ਼ਾਨਦਾਰ ਗਾਵਾਂ, ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਜੇ ਦੋਸਤੋ, ਤੇ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਆ ਜੇ, ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ, ਫੇਸਬੁੱਕ ਪੇਜ ਨੂੰ ਫੋਲੋ ਜਰੂਰ ਕਰ ਲਓ। ਹਰੇਕ ਐਤਵਾਰ ਮੰਡੀ ਦੀ ਅਪਡੇਟ ਤੁਹਾਨੂੰ ਇਸ ਚੈਨਲ ਵਿੱਚ ਦਿੱਤੀ ਜਾਵੇਗੀ, ਦੇਖ ਸਕਦੇ ਹੋ। ਤੇ ਅੱਗੇ ਆਪਾਂ ਕਰਦੇ ਹਾਂ ਗੱਲਬਾਤ ਵਪਾਰੀਆਂ ਵੀਰ ਨਾਲ, ਜੋ ਕਿਸਾਨ ਭਰਾ ਮੰਡੀ 'ਚ ਪਸ਼ੂ ਵੇਚਣ ਲਈ ਆਏ ਹੋਏ ਆ। ਪੁੱਛਦੇ ਆ ਰੇਟ ਬਾਰੇ, ਦੁੱਧ ਬਾਰੇ, ਸਾਰੀ ਜਾਣਕਾਰੀ ਲੈ ਕੇ ਵੀਡੀਓ ਦੇ ਵਿੱਚ ਤੁਹਾਨੂੰ ਦਿੰਨੇ ਆ ਦੋਸਤੋ। ਹਾਂਜੀ ਦੋਸਤੋ, ਅੱਗੇ ਤੁਹਾਨੂੰ ਕਾਫੀ ਸ਼ਾਨਦਾਰ ਰੱਤੇ ਖੇੜ ਤੋਂ ਸਰਪੰਚ ਸਾਹਿਬ ਗਾਵਾਂ ਲੈ ਕੇ ਪਹੁੰਚੇ ਨੇ। ਕਰਾਂਗੇ ਵੀਰ ਨਾਲ ਗੱਲਬਾਤ ਤੇ ਸਾਰੀ ਜਾਣਕਾਰੀ ਲੈਣੇ ਆ ਗਾਵਾਂ ਬਾਰੇ। ਦੇਖ ਸਕਦੇ ਹੋ ਕਾਫੀ ਸ਼ਾਨਦਾਰ ਗਾਵਾਂ ਨੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਂ ਜੀ?
ਨਾਮ ਬੋਟ ਸਿੰਘ ਜੀ।
ਠੀਕ ਆ, ਪਿੰਡ ਕਿਹੜਾ ਜੀ?
ਪਿੰਡ ਰੱਤਾ ਖੇੜਾ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ, ਜ਼ਿਲ੍ਹਾ ਕਿਹੜਾ ਰਹਿ? ਠੀਕ ਆ ਵੀਰ, ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਇੱਕ ਚੁਤਾਲੀ ਜ਼ੀਰੋ ਉਣੰਜਾ ਚੁਰੰਜਾ ਜੀ।
ਠੀਕ ਹੈ ਜੀ। ਠੀਕ ਆ, ਤੇ ਅੱਜ Dabwali ਮੰਡੀ 'ਚ ਕਿੰਨੇ ਪਸ਼ੂ ਲੈ ਕੇ ਆਏ ਜੀ?
ਦੋ ਲੈ ਕੇ ਆਏ ਆ ਜੀ।
ਦੋ ਲੈ ਕੇ ਆਏ ਜੀ।
ਹਾਂਜੀ।
ਠੀਕ ਆ, ਤੇ ਪਹਿਲੇ ਨੰਬਰ ਤੇ ਜਿਹੜੀ ਗਾਂ ਜੀ?
ਇਹ ਦੂਜਾ ਸੂਆ ਜੀ।
ਦੂਜਾ ਸੂਆ, ਗੱਭਣਾ ਜੀ ਅਜੇ?
ਗੱਭਣ ਹੈ ਜੀ, ਲੈ ਜੂਗੀ ਇਹਦੇ ਪੰਦਰਾਂ ਤਰੀਕ ਨੂੰ ਦਿਨ ਪੂਰੇ ਆ ਜੀ।
ਪੰਦਰਾਂ ਤਰੀਕ ਨੂੰ ਦਿਨ ਪੂਰੇ ਹੋਣੇ ਆ ਜੀ।
ਹਾਂਜੀ।
ਠੀਕ ਆ।
ਪਹਿਲਾਂ ਨੇ ਦੁੱਧ ਦਿੱਤਾ ਜੀ ਇਹਨੇ ਚੌਵੀ ਪੱਚੀ ਕਿਲੋ।
ਚੌਵੀ ਪੱਚੀ ਲੀਟਰ ਦਿੱਤਾ।
ਹਾਂਜੀ।
ਠੀਕ ਆ, ਤੋਰ ਕੇ ਵਿਖਾ ਦੇ ਵੀਰ ਮਾੜੀ ਜੀ। ਦੋਸਤੋ, ਦੂਜਾ ਸੂਆ ਸੂਣ ਵਾਲੀ ਆ, ਕਾਫੀ ਸ਼ਾਨਦਾਰ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ ਵੀ, ਸ਼ਾਨਦਾਰ, ਬਹੁਤ ਵਧੀਆ ਕੱਦ ਕਾਠ ਵੀ ਬਹੁਤ ਵਧੀਆ। ਪਹਿਲੇ ਸੂਏ ਚੌਵੀ ਪੱਚੀ ਲੀਟਰ ਦੁੱਧ ਦਿੱਤਾ, ਕਾਫੀ ਸ਼ਾਨਦਾਰ। ਬਾਕੀ ਆਪਾਂ ਨੂੰ ਵੀਰ ਨੇ ਡਿਟੇਲ ਦੱਸ ਦਿੱਤੀ ਆ, ਤੇ ਆਪਾਂ ਰੇਟ ਬਾਰੇ ਵੀਰ ਤੋਂ ਲੈਨੇ ਆ ਜਾਣਕਾਰੀ। ਸਕਰੀਨ ਦੇ ਥੱਲੇ ਵੀਰ ਦਾ ਨੰਬਰ ਚੱਲਦਾ ਪਿਆ। ਤੁਹਾਨੂੰ ਗਾਂ ਕੋਈ ਵੀ ਪਸੰਦ ਆਉਂਦੀ ਜਾਂ ਘਰੋਂ ਵੀਰ ਦੇ ਗਾਂ ਖਰੀਦਣਾ ਚਾਹੁੰਦੇ ਹੋ, ਤੁਸੀਂ ਸੰਪਰਕ ਕਰ ਸਕਦੇ ਹੋ। ਦੇਖ ਸਕਦੇ ਹੋ ਕਾਫੀ ਸ਼ਾਨਦਾਰ। ਵੀਰ, ਇਹਦਾ ਆਪਾਂ ਮੁੱਲ ਕੀ ਕਰਦੇ ਆ?
ਇਹਦਾ ਮੁੱਲ ਇੱਕ ਪੰਦਰਾਂ ਕਰਦੇ ਜੀ।
ਇੱਕ ਪੰਦਰਾਂ, ਛੱਡਾਂਗੇ ਕਿੰਨੇ ਦੀ?
ਇੱਕ ਪੰਜ ਦੀ ਦੇ ਦਿਆਂਗੇ ਬੱਚੀ ਜੀ।
ਇੱਕ ਪੰਜ ਦੇ, ਇੱਕ ਪੰਜ ਚੋਂ ਹੀ ਮਾੜਾ ਮੋਟਾ ਮੌਕੇ ਤੇ।
ਮਾਣ ਤਾਣ ਕਰ ਦਾਂਗੇ ਜੀ।
ਠੀਕ ਆ ਵੀਰ।
ਹਾਂਜੀ।
ਤੇ ਗਾਂ ਦੂਜੇ ਨੰਬਰ ਵਾਲੀ ਜੀ, ਇਹ ਵੀ ਗੱਭਣ ਆ ਜੀ?
ਦੂ- ਇਹ ਵੀ ਗੱਭਣ ਹੈ ਜੀ।
ਠੀਕ ਆ, ਇਹ ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਇਹ ਲੈ ਜੂਗੀ ਜੀ ਕੋਈ ਹਫਤਾ ਇਹ ਲੈ ਜੂਗੀ।
ਇੱਕ ਹਫਤਾ ਲੈ ਜਾਏਗੀ।
ਹਾਂਜੀ।
ਕਿਹੜਾ ਸੂਆ ਸੂਗੀ?
ਇਹ ਪਹਿਲਾ ਸੂਆ, ਦੋ ਦੰਦ ਵੱਛੀ ਹੈ ਜੀ।
ਦੋ ਦੰਦ ਵੱਛੀ, ਪਹਿਲਾ ਸੂਆ।
ਹਾਂ।
ਠੀਕ ਆ ਵੀਰ, ਤੇ ਮਾੜੀ ਤੋਰ ਕੇ ਵਿਖਾ ਦੇ ਵੀ। ਦੋਸਤੋ, ਕਾਫੀ ਸ਼ਾਨਦਾਰ ਦੋ ਦੰਦ ਵੱਛੀ ਆ, ਇੱਕ ਹਫਤੇ ਦੀ ਕੱਚੀ ਆ। ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ, ਕਾਫੀ ਸ਼ਾਨਦਾਰ ਦੇਖ ਸਕਦੇ ਹੋ। ਅਡਰ ਕੁਆਲਿਟੀ ਕਾਫੀ ਸ਼ਾਨਦਾਰ ਆ, ਦੇਖ ਸਕਦੇ ਹੋ। ਕੱਦ ਕਾਠ ਤੇ ਮਾਰ ਲਓ ਨਿਗਾਹ, ਕਾਫੀ ਬਹੁਤ ਵਧੀਆ ਸਾਫ ਸੁਥਰਾ ਅਡਰ ਆ ਦੋਸਤੋ, ਦੇਖ ਸਕਦੇ ਹੋ। ਬਾਕੀ ਰੇਟ ਬਾਰੇ ਵੀਰ ਤੋਂ ਲੈਣੇ ਆ ਜਾਣਕਾਰੀ ਆਪਾਂ, ਕੀ ਮੁੱਲ ਕਰਦੇ ਆ।
ਰਵਿੰਦਰ, ਕੀ ਹਾਲ ਹੈ?
ਵੀਰ ਆਪਾਂ ਇਹਦਾ ਮੁੱਲ ਕੀ ਕਰਦੇ ਆ?
ਇਹਦਾ ਮੁੱਲ ਇੱਕ ਪੰਦਰਾਂ ਹੀ ਇਹਦਾ ਵੀ।
ਇੱਕ ਪੰਦਰਾਂ ਹੀ ਆ।
ਹਾਂਜੀ, ਇਹ ਇੱਕ ਪੰਜ ਦੀ ਦੇ ਦਿਆਂਗੇ ਵੀ ਜੀ।
ਇਹ ਕਿੰਨੇ ਛੱਡਾਂਗੇ? ਠੀਕ ਆ। ਤੇ ਜੇ ਕਿਸੇ ਨੇ ਜੋੜਾ ਲੈਣਾ ਹੋਵੇ ਜੋੜਾ ਵੀ ਦੇ ਦੋਗੇ?
ਹਾਂ, ਮਾਨ ਤਾਨ ਕਰ ਦਿਆਂਗੇ ਇਹਦੇ 'ਚ। ਹਾਂ, ਜੋੜਾ ਦੇ ਦਿਆਂਗੇ ਜੀ।
ਠੀਕ ਆ। ਤੇ ਆਪਣੇ ਘਰੇ ਕਿੰਨੇ ਹਰ ਟਾਈਮ ਪਸ਼ੂ ਹੁੰਦੇ ਆ ਜੀ?
ਹਾਂਜੀ, ਪਸ਼ੂ ਤਿੰਨ ਚਾਰ ਤਿੰਨ ਚਾਰ ਵਿਲ ਵਾਲੀ ਹੁੰਦੇ ਜੀ।
ਅੱਛਾ, ਠੀਕ ਆ। ਕੱਲੀਆਂ ਗਾਵਾਂ ਕੇ ਨਾਲ ਮੱਝਾਂ?
ਕੱਲੀਆਂ ਗਾਈਆਂ ਹੀ ਗਾਈਆਂ ਜੀ।
ਕੱਲੀਆਂ ਗਾਵਾਂ। ਜੇ ਕਿਸੇ ਵੀਰ ਨੇ ਘਰੋਂ ਪਸ਼ੂ ਖਰੀਦਣਾ ਘਰੋਂ ਵੀ ਖਰੀਦ ਸਕਦਾ।
ਹਾਂਜੀ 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 ਘਰੇ ਆਣ ਕੇ ਫੋਨ ਤੇ ਕਨੈਕਟ ਕਰਕੇ ਖਰੀਦ ਸਕਦਾ ਜੀ।
ਠੀਕ ਆ। ਨੰਬਰ ਬੋਲ ਦੇ ਕਰਾਰ।
ਅਠਾਨਵੇਂ ਇੱਕ ਚੁਤਾਲੀ ਜ਼ੀਰੋ ਉਣੰਜਾ ਚੁਰੰਜਾ ਜੀ।
ਠੀਕ ਆ, ਠੀਕ ਆ ਵੀਰ, ਧੰਨਵਾਦ। ਦੋਸਤੋ ਵੀਰ ਨੇ ਆਪਾਂ ਨੂੰ ਦੋ ਗਾਵਾਂ ਬਾਰੇ ਸਾਰੀ ਡਿਟੇਲ ਦੱਸ ਦਿੱਤੀ ਆ। ਜੇ ਕਿਸੇ ਭਰਾ ਨੂੰ ਇਹ ਗਾਵਾਂ ਪਸੰਦ ਆਉਂਦੀਆਂ ਜਾਂ ਕਿਸੇ ਘਰੋਂ ਪਸ਼ੂ ਖਰੀਦਣਾ ਹੋਵੇ, ਵੀਰ ਦਾ ਨੰਬਰ ਸਕਰੀਨ ਤੇ ਥੱਲੇ ਚੱਲਦਾ ਪਿਆ, ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਅੱਗੇ ਦੋਸਤੋ ਇੱਕ ਹੋਰ ਚੰਗੀ ਕੱਦ ਕਾਠ ਵਾਲੀ ਵਹਿੜ ਤੁਹਾਨੂੰ ਦਿਖਾਉਣੇ ਆ। ਬਾਕੀ ਵੀਰ ਤੋਂ ਲੈਨੇ ਆਪਾਂ ਜਾਣਕਾਰੀ ਵਹਿੜ ਬਾਰੇ। ਦੇਖ ਸਕਦੇ ਹੋ ਕਾਫੀ ਸ਼ਾਨਦਾਰ। ਸਤਿ ਸ਼੍ਰੀ ਅਕਾਲ ਵੀਰ ਜੀ, ਆਪਣਾ ਨਾਂ ਜੀ?
ਸਤਿ ਸ਼੍ਰੀ ਅਕਾਲ ਜੀ। ਗੁਰਪ੍ਰੀਤ ਸਿੰਘ, ਰੋੜਾਂ ਵਾਲੀ, ਮੁਕਤਸਰ ਸਾਹਿਬ।
ਠੀਕ ਆ। ਪਿੰਡ ਕਿਹੜਾ ਜੀ? ਰੋੜਾਂ ਵਾਲੀ, ਜ਼ਿਲ੍ਹਾ? ਠੀਕ ਆ। ਨੰਬਰ ਬੋਲ ਦੇ ਆਪਣਾ।
ਅਠੱਤਰ ਇੱਕ ਤਰਤਾਲੀ ਬਾਹਠ ਅੱਠ ਸੌ ਸੋਲਾਂ।
ਠੀਕ ਆ, ਠੀਕ ਆ। ਤੇ Dabwali ਪਸ਼ੂ ਮੰਡੀ 'ਚ ਕਿੰਨੇ ਪਸ਼ੂ ਲੈ ਕੇ ਆਏ ਜੀ?
ਆਪਣੇ ਕੋਲ ਦੋ ਗਾਵਾਂ ਜੀ।
ਦੋ ਗਾਵਾਂ। ਠੀਕ ਆ।
ਹਾਂਜੀ,
ਤੇ ਕੋਈ ਵਿਕੀ ਕਿ ਨਹੀਂ ਅਜੇ?
ਇੱਕ ਵੇਗੀ, ਇੱਕ ਰਹਿ ਗਈ।
ਇੱਕ ਰਹਿ ਗਈ। ਤੇ ਆਪਣੇ ਘਰੇ ਕਿੰਨੇ ਪਸ਼ੂ ਹੁੰਦੇ ਆ?
ਆਪਣੇ ਕੰਟੀਨ ਚ ਹੁੰਦੇ ਹੀ ਆ ਦੋ ਤਿੰਨ ਪਸ਼ੂ ਜੀ।
ਠੀਕ ਆ। ਗਾਵਾਂ ਕੱਲੀਆਂ ਨਾਲ ਮੱਝਾਂ ਵੀ ਹੁੰਦੀਆਂ?
ਨਹੀਂ, ਮੱਝਾਂ ਵੀ ਹੁੰਦੀਆਂ ਜੀ, ਗਾਵਾਂ ਵੀ।
ਗਾਵਾਂ ਵੀ ਹੁੰਦੀਆਂ।
ਹਾਂਜੀ,
ਠੀਕ ਆ। ਤੇ ਜਿਹੜੀ ਇਹ ਗਾਂ ਏ, ਇਹ ਗੱਭਣ ਕੇ ਸੂਈ ਹੋਈ ਹੈ ਜੀ?
ਇਹ ਗੱਭਣ ਆ ਜੀ,
ਗੱਭਣ ਆ। ਕਿੰਨੇ ਦਿਨਾਂ ਦੀ ਕੱਚੀ ਆ ਜੇ?
ਹਜੇ ਪੰਦਰਾਂ ਦਿਨ ਬਾਕੀ ਪਏ ਜੀ।
ਪੰਦਰਾਂ ਦਿਨ। ਕਿਹੜਾ ਸੂਆ ਸੂਗੀ?
ਦੂਜਾ ਸੂਆ ਸੂਗੀ।
ਦੂਜਾ ਸੂਆ ਸੂਗੀ।
ਹਾਂਜੀ, ਬਾਈ ਕਿਲੋ।
ਤੇ ਪਹਿਲੇ ਸੂਏ ਕਿੰਨਾ ਦੁੱਧ ਪਾਇਆ? ਬਾਈ ਕਿਲੋ।
ਹਾਂਜੀ ਸਰ,
ਤੇ ਤੋਰ ਕੇ ਵਿਖਾ ਦੇ ਮਾੜੀ ਜੀ ਇੱਕ।
ਹੋਰ ਵੀ।
ਦੋਸਤੋ ਕਾਫੀ ਸ਼ਾਨਦਾਰ ਵੈੜ ਆ। ਪਹਿਲੇ ਸੂਏ ਬਾਈ ਲੀਟਰ ਦੁੱਧ ਪਾਇਆ ਤੇ ਦੂਜਾ ਸੂਆ ਸੂਣ ਵਾਲੀ ਹੈ। ਕਾਫੀ ਫੇਸ ਕੁਆਲਿਟੀ ਕਰ ਲਓ ਚੈੱਕ, ਲੰਮੀ ਤੋਰ ਦੇ, ਫੇਸ ਕੁਆਲਿਟੀ ਕਰ ਲਓ ਚੈੱਕ ਤੇ ਕੱਦ ਕਾਠ ਤੇ ਮਾਰ ਲਓ ਨਿਗਾਹ, ਕਾਫੀ ਸ਼ਾਨਦਾਰ ਆ। ਬਾਕੀ ਅਜੇ ਪੰਦਰਾਂ ਦਿਨਾਂ ਦੀ ਕੱਚੀ ਆ ਦੋਸਤੋ। ਅਡਰ ਦਾ ਸਾਈਜ਼ ਕਾਫੀ ਸ਼ਾਨਦਾਰ ਬਣਾਵੇਗੀ ਅਜੇ, ਦੇਖ ਸਕਦੇ ਹੋ। ਬਾਕੀ ਆਪਾਂ ਵੀਰ ਤੋਂ ਲੈਨੇ ਆ ਮੁੱਲ ਬਾਰੇ ਜਾਣਕਾਰੀ। ਦੇਖ ਸਕਦੇ ਹੋ ਕਾਫੀ ਸ਼ਾਨਦਾਰ।
ਵੀਰ, ਆਪਾਂ ਇਹਦਾ ਮੁੱਲ ਕੀ ਕਰਦੇ ਆ?
ਮੁੱਲ ਲੱਖ ਰੁਪਈਆ ਕੀਤਾ ਜੀ।
ਲੱਖ ਰੁਪਏ। ਕਿੰਨੇ ਦੀ ਛੱਡਾਂਗੇ? ਦੇਣ ਲੈਣ ਹੋਰ ਮਾੜਾ ਮੋਟਾ ਮੌਕੇ ਤੇ ਹੋ ਜਾਏਗਾ।
ਨੱਬੇ ਦੀ ਦੇ ਦਾਂਗੇ। ਉਹ ਮਾਣ ਤਾਣ ਕਰ ਦਾਂਗੇ ਮੌਕੇ।
ਠੀਕ ਆ। ਅੱਗੇ ਦੋਸਤੋ ਵੀਰ ਦੀ ਦੂਜੀ ਵੈੜ ਦਿਖਾਉਣੇ ਆ। ਵੀਰ ਨੇ ਸੇਲ ਜਿਹੜੀ ਕੀਤੀ ਆ, ਲੈਨੇ ਆ ਸਾਰੀ ਜਾਣਕਾਰੀ ਕਿੰਨੇ ਦੀ ਸੇਲ ਹੋਈ ਆ, ਕੀ ਮੁੱਲ ਕਰਦੇ ਸੀ। ਵੀਰ, ਜਿਹੜੀ ਆਪਾਂ ਦੂਜੇ ਨੰਬਰ ਤੇ ਵੈੜ ਵਿਖਾਈ ਜਾਂਦੇ ਆ ਤੇ ਸੇਲ ਹੋ ਗਈ ਆ?
ਹਾਂਜੀ, ਇਹ ਵਿਕਾਊ ਹੋ ਗਈ ਜੀ। ਹਾਂ, ਸੇਲ ਹੋ ਗਈ ਜੀ।
ਠੀਕ ਆ।
ਹਾਂਜੀ,
ਇਹ ਆਪਾਂ ਕੀ ਮੁੱਲ ਕਰਦੇ ਹਾਂ ਇਹਦਾ?
ਇਹਦਾ ਮੁੱਲ ਕੀਤਾ ਪਚਾਸੀ ਹਜ਼ਾਰ ਜੀ।
ਪਚਾਸੀ ਹਜ਼ਾਰ। ਕਿੰਨੇ ਦੀ ਸੇਲ ਹੋਈ ਆ?
ਹਾਂਜੀ, ਇਹ ਸਤਾਹਠ ਹਜ਼ਾਰ ਦੀ।
ਸਤਾਹਠ ਹਜ਼ਾਰ ਦੀ।
ਹਾਂਜੀ, ਗੱਭਣ ਹੈ ਜੀ।
ਇਹ ਵੀ ਗੱਭਣ ਆ ਜੇ? ਠੀਕ। ਕਿੰਨੇ ਕੁ ਦਿਨਾਂ ਦੀ ਕੱਚੀ ਆ?
ਇੱਕ ਬਸ ਦੋ ਤਿੰਨ ਦਿਨਾਂ ਕੱਢਦੀ ਹੈ ਜੀ ਬਸ। ਚਲੋ।
ਦੋ ਤਿੰਨ ਦਿਨ ਕੱਢਦੀ ਆ।
ਹਾਂਜੀ, ਸੂਆ ਪਹਿਲਾ ਜੀ, ਮੂੰਹ ਖੀਰੀ ਹੈ ਜੀ ਇਹਦੀ।
ਤੇ ਸੂਆ ਕਿਹੜਾ ਸੂਆ? ਪਹਿਲਾ ਸੂਆ, ਮੂੰਹੋਂ ਖੀਰੀ ਆ।
ਹਾਂਜੀ,
ਤੋਰ ਕੇ ਵਿਖਾ ਦੇ ਮਾੜੀ। ਦੋਸਤੋ ਵੀਰ ਪਚਾਸੀ ਹਜ਼ਾਰ ਮੁੱਲ ਕਰਦੇ ਸੀ ਤੇ ਸਤਾਹਠ ਹਜ਼ਾਰ ਦੀ ਸੇਲ ਕਰ ਦਿੱਤੀ ਆ। ਦੇਖ ਸਕਦੇ ਹੋ ਕਾਫੀ ਸ਼ਾਨਦਾਰ ਖੀਰੀ ਵੱਛੀ ਆ, ਅਡਰ ਕੁਆਲਿਟੀ ਕਾਫੀ ਸ਼ਾਨਦਾਰ ਆ, ਦੇਖ ਸਕਦੇ ਹੋ। ਜੇ ਵੀਰ ਦਾ ਬਾਕੀ ਨੰਬਰ ਸਕਰੀਨ ਦੇ ਥੱਲੇ ਚੱਲਦਾ ਪਿਆ, ਜੇ ਕਿਸੇ ਵੀਰ ਨੇ ਕੋਈ ਵੀ ਪਸ਼ੂ ਖਰੀਦਣਾ ਹੋਵੇ ਵੀਰ ਦੇ ਨੰਬਰ ਤੇ ਸੰਪਰਕ ਕਰ ਸਕਦਾ। ਕਾਫੀ ਸ਼ਾਨਦਾਰ ਵੈੜ ਆ, ਦੇਖ ਸਕਦੇ ਹੋ। ਅਡਰ ਕੁਆਲਿਟੀ ਵੀ ਕਾਫੀ ਸ਼ਾਨਦਾਰ ਆ। ਬਾਜ਼ਾਰ 'ਚ ਵੀਰ ਪਚਾਸੀ ਹਜ਼ਾਰ ਮੁੱਲ ਕਰਦੇ ਸੀ ਤੇ ਸਤਾਹਠ ਹਜ਼ਾਰ ਦੀ ਸੇਲ ਕੀਤੀ ਆ, ਦੇਖ ਸਕਦੇ ਹੋ। ਵੀਰ ਆਪਣਾ ਨੰਬਰ ਬੋਲ ਦੇ ਇੱਕ ਨਾ।
ਅਠੱਤਰ ਇੱਕ ਤਰਤਾਲੀ ਬਾਹਠ ਅੱਠ ਸੌ ਸੋਲਾਂ।
ਠੀਕ ਆ।
ਹਾਂਜੀ
ਤੇ ਆਪਣੇ ਘਰੇ ਕੋਈ ਵੀਰ ਨੇ ਪਸ਼ੂ ਖਰੀਦਣਾ ਹੋਵੇ ਆਪਣੇ ਘਰੋਂ ਵੀ ਦੇ ਸਕਦੇ ਹੋ?
ਹਾਂਜੀ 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 ਹਾਂਜੀ।
ਠੀਕ ਆ, ਧੰਨਵਾਦ। ਹਾਂਜੀ ਦੋਸਤੋ, ਅੱਗੇ ਤੁਹਾਨੂੰ ਇੱਕ ਹੋਰ ਬੈਡ ਕਾਫੀ ਸ਼ਾਨਦਾਰ ਆਪਾਂ ਵਿਖਾਉਣ ਲੱਗੇ ਆ। ਬਾਕੀ ਸਾਰੀ ਡਿਟੇਲ ਲੈਨੇ ਆ ਵੀਰ ਤੋਂ। ਪਿਛਲੀ ਮੰਡੀ ਤੇ ਵੀ ਆਪਾਂ ਵੀਰ ਦੀ ਵੀਡੀਓ ਬਣਾਈ ਸੀ ਤੇ ਇਸ ਵਾਰ ਫਿਰ ਮੰਡੀ ਤੇ ਵੀਡੀਓ ਆਪਾਂ ਬਣਾ ਰਹੇ ਆ। ਕਰਦੇ ਆ ਆਪਾਂ ਵੀਰ ਨਾਲ ਗੱਲਬਾਤ, ਲੈਨੇ ਆ ਸਾਰੀ ਗਾਂ ਬਾਰੇ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ, ਆਪਣਾ ਨਾਂ ਜੀ?
ਸਤਿ ਸ਼੍ਰੀ ਅਕਾਲ ਜੀ। ਜੱਸੀ ਆ ਬਈ, ਪਿੰਡ ਭੂਤਨਾ,
ਠੀਕ ਆ। ਪਿੰਡ ਕਿਹੜਾ ਜੀ? ਠੀਕ ਆ। ਬਠਿੰਡੇ ਤੋਂ ਕਿੰਨਾ ਦੂਰ ਆ ਜਾਂਦਾ ਜੀ?
ਬਠਿੰਡੇ ਤੋਂ ਹੈਗਾ ਗਾ ਸੱਠ ਕਿਲੋਮੀਟਰ।
ਸੱਠ ਕਿਲੋਮੀਟਰ।
ਹੂੰ
ਠੀਕ ਆ। ਤੇ ਅੱਜ Dabwali ਕਿੰਨੇ ਪਸ਼ੂ ਲੈ ਕੇ ਆਏ?
ਅੱਜ ਦੋ ਲਿਆਂਦੀਆਂ ਜੀ ਬਈ, ਇੱਕ ਹੋ ਗਈ ਸੇਲ ਬਈ।
ਅੱਛਾ, ਇੱਕ ਸੇਲ ਹੋ ਗਈ ਹੈ ਜੀ। ਠੀਕ ਆ। ਜਿਹੜੀ ਆਪਾਂ ਗਾਂ ਵੇਖ ਰਹੇ ਆ, ਇਹ ਅਜੇ ਸੂਈ ਨੂੰ ਕਿੰਨੇ ਦਿਨ ਹੋ ਗਏ ਆ?
ਇਹਨੂੰ ਅੱਜ ਹੋ ਗਏ ਅੱਠ ਨੌ ਦਿਨ ਸੂਈ ਨੂੰ।
ਅੱਠ ਨੌ ਦਿਨ ਹੋ ਗਏ। ਬੱਚਾ ਮਗਰ ਇਹਦੇ ਕੀ ਆ ਵੀਰ?
ਬੱਸਾ ਗਾ,
ਬੱਚਾ। ਠੀਕ ਆ। ਸੂਆ ਕਿਹੜਾ ਸੂਈ ਵੀਰ?
ਦੂਜਾ ਸੂਆ ਸੂਈ।
ਦੂਜਾ ਸੂਆ। ਤੇ ਦੁੱਧ ਮੌਕੇ ਤੇ ਕਿੰਨਾ ਹਾਜ਼ਰ ਆ?
ਮੈਂ ਤਾਂ ਲੈ ਗਿਆ ਪੱਚੀ ਛੱਬੀ ਕਿਲੋ ਤਿਆਰ ਦੀ।
ਪੱਚੀ ਛੱਬੀ ਕਿਲੋ।
ਹੂੰ
ਠੀਕ ਆ। ਕੋਈ ਵੀਰ ਭਰਾ ਜੇ ਲਿਜਾਣਾ ਚਾਹੁੰਦਾ ਤੋਲ ਕੇ ਵੀ ਲਿਜਾ ਸਕਦਾ ਦੋਵੇਂ ਟਾਈਮ।
ਹਾਂ ਹਾਂ, ਘਰੇ ਤੋਲ ਕੇ ਲੈ।
ਠੀਕ ਆ ਵੀਰ, ਮਾੜੀ ਤੋਰ ਕੇ ਵਿਖਾ ਦੇ। ਦੋਸਤੋ ਪੱਚੀ ਛੱਬੀ ਲੀਟਰ ਮੌਕੇ ਤੇ ਦੁੱਧ ਹਾਜ਼ਰ ਆ, ਮਗਰ ਵੱਛਾ ਦੇਖ ਸਕਦੇ ਹੋ, ਦੂਜਾ ਸੂਆ, ਕੱਦ ਕਾਠ ਕਾਫੀ ਸ਼ਾਨਦਾਰ ਆ, ਦੇਖ ਸਕਦੇ ਹੋ। ਤੇ ਅਡਰ ਕੁਆਲਿਟੀ ਵੀ ਕਾਫੀ ਸ਼ਾਨਦਾਰ ਆ। ਫੇਸ ਕੁਆਲਿਟੀ ਕਰ ਲਓ ਚੈੱਕ, ਕਾਫੀ ਸ਼ਾਨਦਾਰ।
ਬਾਕੀ ਸਕਰੀਨ ਦੇ ਥੱਲੇ ਵੀਰ ਦਾ ਨੰਬਰ ਚੱਲਦਾ ਪਿਆ, ਜੇ ਕਿਸੇ ਵੀਰ ਨੂੰ ਇਹ ਗਾਂ ਪਸੰਦ ਹੋਵੇ ਤੁਸੀਂ ਸੰਪਰਕ ਕਰ ਸਕਦੇ। ਆਪਾਂ ਲੈਨੇ ਵੀਰ ਤੋਂ ਰੇਟ ਬਾਰੇ ਜਾਣਕਾਰੀ। ਵੀਰ, ਇਹਦਾ ਆਪਾਂ ਮੁੱਲ ਕੀ ਕਰਦੇ ਹਾਂ?
ਇਹਦਾ ਇੱਕ ਵੀਹ ਆ ਬਈ,
ਇੱਕ ਵੀ ਕਿੰਨੇ ਦੀ ਛੱਡਾਂਗੇ?
ਇੱਕ ਪੰਦਰਾਂ ਦੀ ਦੇ ਦਾਂਗੇ।
ਇੱਕ ਪੰਦਰਾਂ ਦੀ। ਠੀਕ ਆ, ਨੰਬਰ ਬੋਲ ਦੇ ਆਪਣਾ।
ਚੁਰਾਨਵੇਂ ਛੇ ਸੌ ਅਠਵੰਜਾ ਬਾਈ, ਛੱਬੀ ਪੰਜ ਅਠੱਤਰ।
ਠੀਕ ਆ, ਤੇ ਮੌਕੇ ਤੇ ਆਪਣੇ ਘਰੇ ਹੁਣ ਕਿੰਨੇ ਪਸ਼ੂ ਖੜੇ ਹੋਏ ਆ?
ਹੈਗੀਆਂ ਚਾਰ ਗਾਵਾਂ ਘਰੇ ਵੀ।
ਚਾਰ ਗਾਵਾਂ। ਠੀਕ ਆ ਵੀਰ, ਧੰਨਵਾਦ।